ਸਭ ਤੋਂ ਪਹਿਲੀ ਗੱਲਬਾਤ ਡੋਨਲਡ ਟਰੰਪ ਦੇ ਜਿਹੜੇ A B C news ਦੇ ਨਾਲ ਮਾਮਲਾ ਆ, ਉਹਦੇ ਸੰਬੰਧੀ। A B C news ਨੇ ਉਹਨਾਂ ਨੇ ਇੱਕ ਗਲਤ ਸਟੇਟਮੈਂਟ ਦੇ ਦਿੱਤੀ ਸੀ, ਜਿਹਦੇ ਕਰਕੇ ਡੋਨਲਡ ਟਰੰਪ ਨੇ ਉਹਨਾਂ ਦੇ ਉੱਤੇ ਮੁਕੱਦਮਾ ਕੀਤਾ ਸੀ। ਉਹਨਾਂ ਦੇ ਇੱਕ A B C news the host ਆ ਜਾਰਜ ਸਟੈਫਨੋਪੋਲਸ। ਜਿਹੜਾ ਜਾਰਜ ਸਟੈਫਨੋਪੋਲਸ ਆ, ਉਹਨੇ ਟੀਵੀ ਦੇ ਉੱਤੇ ਦਾਅਵਾ ਕਰ ਦਿੱਤਾ ਸੀ ਕਿ ਜਿਹੜੇ ਟਰੰਪ ਆ, ਇਹਨਾਂ ਨੂੰ ਜਿਹੜਾ ਇੱਕ ਜਿਹੜੀ ਰਾਈਟਰ ਆ ਈ ਜੀਨ ਕੈਰੋਲ, ਉਹਨਾਂ ਦੇ ਨਾਲ ਜਿਹੜਾ ਬਲਾਤਕਾਰ ਦਾ ਮਾਮਲਾ ਤੇ ਸੈਕਸੁਅਲ ਅਸਾਲਟ ਦਾ ਮਾਮਲਾ ਕਿ ਉਹਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਮਾਮਲਾ ਪਿਆ ਸੀ, ਰੌਲਾ ਪਿਆ ਸੀ, ਪਰ ਰੇਪ ਕੇਸ ਦੇ ਵਿੱਚ ਡੋਨਲਡ ਟਰੰਪ ਨੂੰ ਦੋਸ਼ੀ ਕਰਾਰ ਨਹੀਂ ਸੀ ਦਿੱਤਾ। ਜਿਹੜੇ ਇਹ ਜਾਰਜ ਸਟੈਫਨੋਪੋਲਸ ਆ, ਇਹਨਾਂ ਨੇ ਟੀਵੀ ਦੇ ਉੱਤੇ ਕਹਿਤਾ ਸੀ ਵੀ ਜਿਹੜੇ ਡੋਨਲਡ ਟਰੰਪ ਨੇ ਇਹ ਈ ਜੀਨ ਕੈਰੋਲ ਦੇ ਮਾਮਲੇ ਦੇ ਵਿੱਚ ਦੋਸ਼ੀ ਪਾਏ ਗਏ ਆ, ਜਿਸ ਕਰਕੇ ਡੋਨਲਡ ਟਰੰਪ ਨੇ ਇਹਨਾਂ ਤੇ ਕੇਸ ਕਰ ਦਿੱਤਾ ਵੀ ਜਿਹੜੀ ਗੱਲ ਹੋਈ ਨਹੀਂ, ਜਿਹੜੀ ਗੱਲ ਦੇ ਉੱਤੇ ਅਦਾਲਤ ਕੁਝ ਕਹਿ ਹੀ ਨਹੀਂ ਰਹੀ, ਉਹਦੇ ਤੇ ਤੁਸੀਂ ਸਟੇਟਮੈਂਟ ਕਿੱਦਾਂ ਦੇ ਸਕਦੇ ਆ। ਉਹਦਾ ਹੁਣ ਪੰਦਰਾਂ ਮਿਲੀਅਨ ਡਾਲਰ ਦਾ ਹਰਜਾਨਾ A B C news ਨੂੰ ਦੇਣਾ ਪੈਣਾ ਆ ਔਰ ਡੋਨਲਡ ਟਰੰਪ ਜਿਹੜੇ ਉਹਨਾਂ ਦੀ ਜਿਹੜੀ ਪ੍ਰੈਜ਼ੀਡੈਂਟ ਲਾਇਬ੍ਰੇਰੀ ਆ, ਉਹਨੂੰ ਮਾਨਹਾਨੀ ਦਾ ਮੁਕੱਦਮਾ ਡੋਨਲਡ ਟਰੰਪ ਨੇ A B C news ਦੇ ਖਿਲਾਫ ਕੀਤਾ ਸੀ। ਜਿਹੜੀ ਰਾਈਟਰ ਆ ਈ ਜੀਨ ਕੈਰੋਲ, ਉਹਦੇ ਨਾਲ ਰੌਲਾ ਸੀ, ਕੇਸ ਚੱਲਦਾ ਸੀ। ਜਿਹੜਾ ਜਾਰਜ ਇਹ ਜਿਹੜੇ A B C news ਦਾ ਪੱਤਰਕਾਰ ਆ, ਹੋਸਟ ਆ ਜਾਰਜ ਸਟੈਫਨੋਪੋਲਸ, ਉਹਦਾ ਇੱਕ ਸ਼ੋਅ ਆਉਂਦਾ ਆ, ਬੜਾ ਫੇਮਸ ਸ਼ੋਅ ਆ ਉਹ ਦਿਸ ਵੀਕ। ਉਸ ਸ਼ੋਅ ਦੇ ਵਿੱਚ ਇਹਨਾਂ ਨੇ ਇਹ ਦਾਅਵਾ ਕਰ ਦਿੱਤਾ ਸੀ ਐਸੇ ਸਾਲ ਮਾਰਚ ਮਹੀਨੇ ਦੇ ਵਿੱਚ, ਦਸ ਮਾਰਚ ਨੂੰ ਜਿਹੜਾ ਇਹਦਾ ਜਾਰਜ ਦਾ ਸ਼ੋਅ ਸੀ, ਉਹਦੇ ਵਿੱਚ ਦਿਸ ਵੀਕ ਦੇ ਵਿੱਚ ਇਹਨੇ ਕਹਿ ਦਿੱਤਾ ਸੀ ਕਿ ਡੋਨਲਡ ਟਰੰਪ ਨੂੰ ਦੋਸ਼ੀ ਪਾਇਆ ਗਿਆ, ਜਦੋਂ ਕਿ ਦੋਸ਼ੀ ਨਹੀਂ ਪਾਏ ਗਏ ਸੀ। ਸੋ ਇਸ ਮਾਮਲੇ ਦੇ ਵਿੱਚ A B C ਦੀ ਜਿਹੜੀ ਵੈਬਸਾਈਟ ਆ, ਉਹਦੇ ਉੱਤੇ ਇਹਨਾਂ ਨੇ ਪੋਸਟ ਕਰਕੇ ਮਾਫੀ ਮੰਗੀ ਹੈ A B C news ਨੇ ਵੀ ਅਸੀਂ ਜਿਹੜੀ ਗਲਤ ਖਬਰ ਦੇ ਦਿੱਤੀ ਸੀ। ਨਾਲ ਹੀ ਜਿਹੜੇ ਟਰੰਪ ਦੇ ਵਕੀਲ ਆ, ਜਿਹੜੀ ਹੁਣ ਡੋਨਲਡ ਟਰੰਪ ਨੇ ਕੇਸ A B C news ਤੇ ਕੀਤਾ, ਵਕੀਲ ਦੀ ਫੀਸ ਇੱਕ ਮਿਲੀਅਨ ਡਾਲਰ ਬਣੀ, ਨਾਲ ਹੀ ਇਹ ਕਿਹਾ ਵੀ ਮਿਲੀਅਨ ਡਾਲਰ ਉਹਦਾ ਵੀ ਵਾਪਸ ਕੀਤਾ ਜਾਵੇ ਕਿਉਂਕਿ ਫੀਸ ਤੁਹਾਡੇ ਕਰਕੇ ਲੱਗੀ ਹੈ। ਸੋ ਹੁਣ ਇਹ ਪੰਦਰਾਂ ਮਿਲੀਅਨ ਉਹ ਤੇ ਇੱਕ ਮਿਲੀਅਨ ਜਿਹੜੀ ਫੀਸ ਆ ਡੋਨਲਡ ਟਰੰਪ ਦੇ ਵਕੀਲ ਦੀ, ਉਹ ਵੀ ਦੇ ਰਹੇ ਆ। ਸੋ ਹੁਣ ਇਹਨਾਂ ਨੇ ਕਿਉਂਕਿ ਸਮਝੌਤਾ ਹੋ ਗਿਆ ਇਹਨਾਂ ਦਾ ਆਪਸ ਦੇ ਵਿੱਚ, ਪੰਦਰਾਂ ਮਿਲੀਅਨ ਡਾਲਰ ਜਿਹੜੀ ਪ੍ਰੈਜ਼ੀਡੈਂਸੀ ਲਾਇਬ੍ਰੇਰੀ ਆ ਉਹਨੂੰ ਦਿੱਤਾ ਜਾਣਾ ਆ, ਤੇ ਇਸ ਸਮਝੌਤੇ ਦੇ ਤਹਿਤ A B C ਨੇ ਕਿਹਾ ਵੀ ਅਸੀਂ ਖੁਸ਼ ਹਾਂ, ਹੁਣ ਮੁਕੱਦਮਾ ਖਾਰਜ ਕਰ ਦਿਓ, ਤੇ ਮੁਕੱਦਮਾ ਖਾਰਜ ਹੋ ਗਿਆ। ਮਾਮਲਾ ਜਿਹੜਾ ਈਜੀਨ ਕੈਰੋਲ ਦਾ ਸੀਗਾ, ਉਹਦੇ ਉਹਨੇ ਟਰੰਪ ਦੇ ਉੱਤੇ ਵੀਹ ਸੌ ਤੇਈ ਦੇ ਵਿੱਚ ਨਿਊਯਾਰਕ ਦੇ ਵਿੱਚ ਇੱਕ ਜਿਹੜਾ ਮੈਗਜ਼ੀਨ ਆ, ਉਹਦੀ ਲੇਖਕਾ ਆ ਇਹ ਜੀਨ ਕੈਰੋਲ ਨੇ ਉਹਦੇ ਵਿੱਚ ਕਿਹਾ ਸੀ ਵੀ ਇਹਨਾਂ ਨੇ ਮੇਰੇ ਦੇ ਉੱਤੇ ਸੈਕਸੁਅਲ ਅਸੌਲਟ ਕੀਤਾ। ਹੁਣ ਉਹ ਦੋਸ਼ ਸਾਬਤ ਹੋ ਗਏ, ਟਰੰਪ ਨੂੰ ਦੋਸ਼ੀ ਪਾਇਆ ਗਿਆ ਉਸ ਮਾਮਲੇ ਦੇ ਵਿੱਚ। ਜਿਹੜੀ ਕੈਰੋਲ ਆ, ਉਹਨੇ ਆਰੋਪ ਇਹ ਲਗਾਇਆ ਸੀ ਕਿ ਟਰੰਪ ਨੇ ਉੱਨੀ ਸੌ ਛਿਆਨਵੇਂ ਦੇ ਵਿੱਚ ਉਹਦੇ ਨਾਲ ਯੌਨ ਸ਼ੋਸ਼ਣ ਕੀਤਾ ਤੇ ਉਹਦਾ ਰੇਪ ਕੀਤਾ। ਜਿਊਰੀ ਨੇ ਆਪਣਾ ਫੈਸਲਾ ਜਿਹੜਾ ਦਿੱਤਾ, ਉਹਦੇ ਵਿੱਚ ਕਿਹਾ ਕਿ ਜਿਹੜਾ ਯੌਨ ਸ਼ੋਸ਼ਣ ਆ ਉਹ ਮੰਨਿਆ ਜਾ ਸਕਦਾ, ਉਸ ਮਾਮਲੇ ਦੇ ਵਿੱਚ ਦੋਸ਼ੀ ਆ, ਤੇ ਇਸ ਮਾਮਲੇ ਦੇ ਵਿੱਚ ਡੋਨਲਡ ਟਰੰਪ ਨੂੰ ਪੰਜ ਮਿਲੀਅਨ ਡਾਲਰ ਦਾ ਜੁਰਮਾਨਾ ਜਿਊਰੀ ਨੇ ਜਿਹੜਾ ਲਾ ਦਿੱਤਾ ਸੀ। ਇਹ ਤੋਂ ਪਹਿਲੇ ਟਰੰਪ ਨੇ ਕੈਰੋਲ ਦੇ ਲੈ ਕੇ ਜਿਹੜਾ ਕਈ ਗੱਲਾਂ ਬਾਤਾਂ ਬਿਆਨ ਦੇ ਵਿੱਚ ਕਿਹਾ ਸੀ ਕਿ ਉਹ ਇਸ ਤਰ੍ਹਾਂ ਦੀ ਨਹੀਂ ਹੈ। ਕਈ ਮਾਮਲੇ ਇਹਦੇ ਵਿੱਚ ਪੂਰੇ ਚਰਚਾ ਦੇ ਵਿੱਚ ਆਏ ਸੀ। ਸੋ ਇਸ ਬਿਆਨ ਤੋਂ ਬਾਅਦ ਕਿਹਾ ਗਿਆ ਸੀ ਕਿ ਉਹਨਾਂ ਨੇ ਝੂਠ ਬੋਲਿਆ। ਮਾਨਹਾਨੀ ਦੇ ਮਾਮਲੇ ਦੇ ਵਿੱਚ ਹੁਣ ਇਹ ਇਹਨਾਂ ਦੀ ਵੱਡੀ ਜਿੱਤ ਦੱਸੀ ਜਾ ਰਹੀ ਹੈ। ਇਹ ਵੀ ਤੁਹਾਨੂੰ ਯਾਦ ਹੋਊਗਾ ਕਿ ਐਸੇ ਸਾਲ ਤੀਹ ਮਈ ਨੂੰ ਪੋਰਨ ਸਟਾਰ ਸਟੋਨੀ ਡੈਨੀਅਲ ਦੇ ਨਾਲ ਸੰਬੰਧ ਬਣਾਉਣ ਦੇ ਲਈ ਜਿਹੜੇ ਪੈਸੇ ਦੇ ਕੇ ਚੁੱਪ ਕਰਾਉਣ ਦੇ ਆਰੋਪ ਦੇ ਵਿੱਚ ਵੀ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ ਕਿ ਇਹਨਾਂ ਨੇ ਇਸ ਤਰੀਕੇ ਦੇ ਨਾਲ ਪੋਰਨ ਸਟਾਰ ਦੇ ਨਾਲ ਕੀਤਾ ਸੀ। ਨਿਊਯਾਰਕ ਦੀ ਕੋਰਟ ਨੇ ਟਰੰਪ ਨੂੰ ਦੀ ਸਜ਼ਾ ਨੂੰ ਰੱਦ ਕਰਨ ਦੇ ਲਈ ਜਿਹੜੀ ਉੱਥੇ ਪਟੀਸ਼ਨ ਕੀਤੀ ਗਈ ਸੀ। ਸੋ ਇਸ ਮਾਮਲੇ ਦੇ ਵਿੱਚ ਹੁਣ ਲੇਟੈਸਟ ਜਿਹੜੀ ਅਪਡੇਟ ਆ, ਜਿਹੜਾ ਸੈਟਲਮੈਂਟ ਐਗਰੀਮੈਂਟ ਹੋਇਆ A B C News A B C News ਪੰਦਰਾਂ ਮਿਲੀਅਨ ਡਾਲਰ ਡਿਫੇਮੇਸ਼ਨ ਦੇ, ਕਿਉਂਕਿ ਇਹਨਾਂ ਨੇ ਉਹਨਾਂ ਦੇ ਅਕਸ ਨੂੰ ਖਰਾਬ ਕੀਤਾ ਆ। ਜਿਹੜਾ ਲਾਸੂਟ ਡੋਨਲਡ ਟਰੰਪ ਨੇ ਫਾਈਲ ਕੀਤਾ ਸੀ ਜਾਰਜ ਸਟੈਫਨੋਪੋਲਸ ਦੇ ਉਸ ਬਿਆਨ ਦੇ ਉੱਤੇ, ਇਹ ਜਿਹੜੇ ਆ ਇਸ ਗੱਲ ਦੇ ਉੱਤੇ ਜਿਹੜਾ ਫਾਲਸ ਕਲੇਮ ਸੀਗਾ ਡੋਨਲਡ ਟਰੰਪ ਦੇ ਬਾਰੇ, ਜਿਹੜਾ ਲਾਇਬਲ ਫਾਰ ਰੇਪ ਉਹਨਾਂ ਨੇ ਜਿਹੜੀ ਗੱਲਬਾਤ ਕਹੀ ਸੀ, ਉਹਦੇ ਉੱਤੇ ਇਹ ਹੁਣ ਕਰਨ ਦੇ ਲਈ ਇਹ ਰਾਜੀ ਹੋ ਗਿਆ। ਜਿਹੜਾ ਪੰਦਰਾਂ ਮਿਲੀਅਨ ਡਾਲਰ ਡੋਨੇਸ਼ਨ ਆ ਕੀਤਾ ਤਾਂ ਇਹਨਾਂ ਨੇ ਕੇਸ ਸੀ ਵੀ ਹਰਜਾਨਾ ਦਿੱਤਾ ਜਾਵੇ, ਪਰ ਜਿਹੜੀ ਪ੍ਰੈਜ਼ੀਡੈਂਸ਼ੀਅਲ ਫਾਊਂਡੇਸ਼ਨ ਆ ਤੇ ਲਾਇਬ੍ਰੇਰੀ ਆ ਜਿਹੜੀ ਟਰੰਪ ਨੇ ਐਸਟੈਬਲਿਸ਼ ਕੀਤੀ ਆ, ਉਹਨੂੰ ਇਹ ਡੋਨੇਸ਼ਨ ਜਾਣੀ ਆ। ਇੱਕ ਮਿਲੀਅਨ ਟਰੰਪ ਦੀ ਵਕੀਲ ਦੀ ਜਿਹੜੀ ਫੀਸ ਆ। ਸੋ ਦੋ ਹਜ਼ਾਰ ਤੇਈ ਦਾ ਸਿਵਲ ਕੇਸ ਨਿਊਯਾਰਕ ਜਿਊਰੀ ਦੇ ਅੱਗੇ ਟਰੰਪ ਨੂੰ ਕਿਹਾ ਗਿਆ ਸੀ ਕਿ he is liable for sexual abuse, E Jean Carroll ਦੇ ਖਿਲਾਫ ਸੈਕਸੁਅਲ ਅਬਿਊਜ਼ ਦੇ ਲਈ ਲਾਇਬਲ ਸੀ, ਜਦੋਂ ਕਿ ਇਹਨਾਂ ਦੇ ਹੋਸਟ ਨੇ ਦਿਸ ਵੀਕ ਦੇ ਵਿੱਚ ਇਹ ਕਹਿ ਦਿੱਤਾ ਸੀ ਕਿ ਇਹ ਉਹਦੇ ਲਈ ਰੇਪ ਦੇ ਲਈ ਲਾਇਬਲ ਆ, ਜਿਸ ਤੋਂ ਬਾਅਦ ਇਹ ਸਾਰਾ ਰੌਲਾ ਰੱਪਾ ਪਿਆ ਸੀ। ਅਗਲੀ ਗੱਲਬਾਤ ਦੋਸਤੋ, ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਜਿਹੜੀ ਏ ਆਈ ਰਿਸਰਚਰ ਸੀਗਾ ਸੁਚਿਰ ਬਾਲਾਜੀ। ਸੁਚਿਰ ਬਾਲਾਜੀ ਨੇ ਛੱਬੀ ਨਵੰਬਰ ਨੂੰ ਆਪਣੇ ਅਪਾਰਟਮੈਂਟ ਦੇ ਵਿੱਚ ਉਹਦੀ ਮੌਤ ਹੋ ਗਈ, ਉਹਦੀ ਡੈੱਡ ਬੋਡੀ ਮਿਲੀ। ਹੁਣ ਆ ਵੀਕਐਂਡ ਤੋਂ ਬਾਅਦ ਇਹ ਖਬਰ ਚਰਚਾ ਦੇ ਵਿੱਚ ਆਈ ਹੈ। ਪੁਲਿਸ ਨੂੰ ਸ਼ੱਕ ਇਹ ਹੈ ਕਿ ਛੱਬੀ ਸਾਲ ਦਾ ਜਿਹੜਾ ਇੰਡੋ ਅਮਰੀਕਨ ਸੁਚਿਰ ਬਾਲਾਜੀ ਹੈ, ਇਹਨੇ ਆਤਮ ਹੱਤਿਆ ਕੀਤੀ ਆ। ਸ਼ਿਕਾਗੋ ਟ੍ਰਿਬਿਊਨ ਦੇ ਮੁਤਾਬਕ, ਜਿਹੜੀ ਸ਼ਿਕਾਗੋ ਟ੍ਰਿਬਿਊਨ ਜੋ ਕੁਝ ਕਹਿ ਰਹੀ ਹੈ ਇਸ ਵੇਲੇ, ਪੁਲਿਸ ਦਾ ਇਹ ਕਹਿਣਾ ਆ ਕਿ ਉਹਨਾਂ ਨੂੰ ਇਹਦੇ ਵਿੱਚ ਕੋਈ ਗੜਬੜੀ ਨਹੀਂ ਲੱਗਦੀ ਵੀ ਉਹਨੂੰ ਕਿਸੇ ਨੇ ਮਾਰਿਆ ਜਾਂ ਕੁਝ ਹੋਇਆ, ਉਹਨੇ ਆਤਮ ਹੱਤਿਆ ਕੀਤੀ ਹੈ। ਛੱਬੀ ਨਵੰਬਰ ਨੂੰ ਇਹ ਮਾਮਲਾ ਜਿਹੜਾ ਛੱਬੀ ਨਵੰਬਰ ਨੂੰ ਆਤਮ ਹੱਤਿਆ ਹੋਈ ਸੀ ਤੇ ਕੁਝ ਦਿਨ ਪਹਿਲਾਂ ਚੌਦਾਂ ਦਸੰਬਰ ਨੂੰ ਇਸ ਮਾਮਲਾ ਚਰਚਾ ਦੇ ਵਿੱਚ ਆਇਆ ਤੇ ਅਖਬਾਰਾਂ ਦੇ ਵਿੱਚ ਛਪਿਆ। ਹੁਣ ਸੁਚਿਰ ਬਾਲਾਜੀ ਕੌਣ ਸੀ ਜਾਂ ਇਹਦਾ ਰੌਲਾ ਕੀ ਸੀ? ਉਹ ਕੋਈ ਵੀ ਆਤਮ ਹੱਤਿਆ ਕਰ ਲੈਂਦਾ ਤੇ ਏਡੀ ਵੱਡੀ ਖਬਰ ਨਹੀਂ ਬਣਦੀ। ਇਹਦੇ ਉੱਤੇ ਐਲਨ ਮਸਕ ਨੇ ਰਿਐਕਟ ਕੀਤਾ। ਨਵੰਬਰ ਵੀਹ ਸੌ ਵੀਹ ਤੋਂ ਲੈ ਕੇ ਅਗਸਤ ਵੀਹ ਸੌ ਚੌਵੀ ਤੱਕ ਓਪਨ ਏ ਆਈ ਦੇ ਵਿੱਚ, ਓਪਨ ਏ ਆਈ ਇੱਕ ਵੈਬ ਇੱਕ ਕੰਪਨੀ ਹੈ ਬਹੁਤ ਵੱਡੀ, ਜਿਹਦਾ ਚੈਟ ਜੀ ਪੀ ਟੀ ਹੈ, ਇੱਕ ਵੈਬਸਾਈਟ ਆ, ਉਸ ਕੰਪਨੀ ਦੇ ਵਿੱਚ ਇਹ ਨੌਜਵਾਨ ਨਵੰਬਰ ਵੀਹ ਸੌ ਵੀਹ ਤੋਂ ਲੈ ਕੇ ਅਗਸਤ ਵੀਹ ਸੌ ਚੌਵੀ ਤੱਕ ਕੰਮ ਕਰਦਾ ਸੀ। ਚਰਚਾ ਦੇ ਵਿੱਚ ਉਸ ਵੇਲੇ ਆਇਆ ਇਹ ਜਦੋਂ ਇਹਨੇ ਆਪਣੀ ਕੰਪਨੀ ਜਿਹਦੇ ਵਿੱਚ ਇਹ ਕੰਮ ਕਰਦਾ ਸੀ ਓਪਨ ਏ ਆਈ ਦੇ ਵਿੱਚ, ਉਹਦੇ ਸੰਬੰਧੀ ਬਹੁਤ ਸਾਰੇ ਜਿਹੜੇ ਖੁਲਾਸੇ ਕੀਤੇ।
ਨਿਊਯਾਰਕ ਟਾਈਮ ਦੇ ਵਿੱਚ ਇੱਕ ਇੰਟਰਵਿਊ ਹੋਇਆ ਸੀ ਇਹਦਾ, ਸੁਚਿਰ ਬਾਲਾਜੀ ਦਾ। ਉਹਦੇ ਵਿੱਚ ਉਹਨੇ ਓਪਨ ਏਆਈ ਦਾ ਜਿਹੜਾ ਬਿਜ਼ਨਸ ਮਾਡਲ ਆ, ਉਹ ਕਹਿੰਦਾ ਇਹ ਠੀਕ ਨਹੀਂ ਆ ਤੇ ਜਿਹੜੀ ਇੰਟਰਨੈਟ ਇਕੋਸਿਸਟਮ ਆ, ਇੱਕ ਜਿਹੜਾ ਇੰਟਰਨੈਟ ਵਾਲੀ ਦੁਨੀਆ ਆ, ਉਹਦੇ ਲਈ ਓਪਨ ਏਆਈ ਦਾ ਕੰਮ ਕਰਨ ਦਾ ਤਰੀਕਾ ਬਹੁਤ ਖਰਾਬ ਆ। ਉਸ ਇੰਟਰਵਿਊ ਦੇ ਵਿੱਚ ਇਹ ਸੁਚਿਰ ਨੇ ਜਦੋਂ ਕਿਹਾ ਸੀ, ਉਹ ਤੋਂ ਬਾਅਦ ਹੀ ਇਹ ਬਹੁਤ ਚਰਚਾ ਦੇ ਵਿੱਚ। ਓਪਨ ਏਆਈ ਕਿਸੇ ਵੇਲੇ ਐਲਨ ਮਸਕ ਨੇ ਸ਼ੁਰੂ ਕੀਤੀ ਸੀ, ਬਾਅਦ 'ਚ ਛੱਡ ਦਿੱਤੀ। ਇਹਦੇ ਉੱਤੇ ਐਲਨ ਮਸਕ ਨੇ ਉਦੋਂ ਵੀ ਰਿਐਕਟ ਕੀਤਾ ਸੀ ਆਪਣੇ ਟਵਿੱਟਰ ਦੇ ਉੱਤੇ। ਹੁਣ ਉਹਦੀ ਮੌਤ ਤੋਂ ਬਾਅਦ ਵੀ ਕਈ ਕਿਸਮ ਦੀਆਂ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ। ਸੁਧੀਰ ਬਾਲਾਜੀ ਕਹਿੰਦਾ ਕੀ ਸੀ? ਉਹ ਕਹਿੰਦਾ ਸੀ ਕਿ ਕੰਪਨੀ ਨੇ ਜਿਹੜਾ ਆਪਣਾ ਪ੍ਰੋਗਰਾਮ ਡਿਵੈਲਪ ਕਰਨ ਦੇ ਲਈ ਜਿਹੜੀ ਆਨਲਾਈਨ ਡਾਟਾ ਆ, ਉਹਨੂੰ ਅਮਰੀਕਾ ਦੇ ਕਾਨੂੰਨ ਦੇ ਅਨੁਸਾਰ ਉਹ ਨਹੀਂ ਚੱਲ ਰਿਹਾ ਤੇ ਉਹਦਾ ਉਲੰਘਣ ਕਰ ਰਿਹਾ ਜਾਂ ਉਹਨੂੰ ਵਾਇਓਲੇਟ ਕਰ ਰਹੇ ਆ। ਸੋ ਜਾਂ ਇੱਦਾਂ ਕਹਿ ਲਓ ਕਿ ਪ੍ਰੋਗਰਾਮ ਡਿਵੈਲਪ ਕਰਨ ਦੇ ਲਈ ਆਨਲਾਈਨ ਆਨਲਾਈਨ ਜਿਹੜਾ ਡਾਟਾ ਆ, ਉਹਦੀ ਨਕਲ ਕੀਤੀ ਆ। ਅਮਰੀਕਾ ਦੇ ਵਿੱਚ ਕਾਪੀਰਾਈਟ ਨਿਯਮਾਂ ਦਾ ਸਿੱਧਾ ਸਿੱਧਾ ਇਹ ਉਲੰਘਣ ਆ। ਓਪਨ ਏਆਈ ਨੇ ਇਹਦੇ ਬਾਰੇ ਕੁਝ ਨਹੀਂ ਦੱਸਿਆ, ਇਸ ਨੌਜਵਾਨ ਨੇ ਉਹਦੇ ਬਾਰੇ ਦੱਸਿਆ ਤੇ ਉਹ ਤੋਂ ਬਾਅਦ ਛੱਬੀ ਨਵੰਬਰ ਨੂੰ ਇਹਦੀ ਮੌਤ ਹੋ ਜਾਂਦੀ ਹੈ। ਹੁਣ ਜਲਦ ਤੋਂ ਜਲਦ ਉਹਨਾਂ ਨੇ ਇਹ ਵੀ ਕਿਹਾ ਕਿ ਉਹਨੂੰ ਕੰਪਨੀ ਛੱਡਣ ਨੂੰ ਵੀ ਕਿਹਾ ਸੀ। ਐਲਨ ਮਸਕ ਨੇ ਉਸ ਖਬਰ ਦੇ ਉੱਤੇ ਰਿਐਕਟ ਕੀਤਾ ਸੀ। ਹੁਣ ਜਿਹੜਾ ਇਹ ਸੁਚਿਰ ਬਾਲਾਜੀ, ਇਹ ਕੌਣ ਸੀ? ਸੁਚਿਰ ਬਾਲਾਜੀ ਜਿਹੜਾ ਯੂਨੀਵਰਸਿਟੀ ਆਫ ਕੈਲੀਫੋਰਨੀਆ ਦੇ ਬਰਕਲੇ ਦੇ ਵਿੱਚ ਕੰਪਿਊਟਰ ਸਾਇੰਸ ਦੀ ਪੜ੍ਹਾਈ ਕੀਤੀ। ਓਪਨ ਆਈ ਦੇ ਵਿੱਚ ਇਹ ਜਿਹੜਾ ਇੰਟਰਨਸ਼ਿਪ ਕੀਤੀ ਉੱਥੇ ਨੇ। ਵੀਹ ਸੌ ਵੀਹ ਦੇ ਵਿੱਚ ਓਪਨ ਆਈ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ, ਜਿਹਦੇ ਵਿੱਚ ਜਿਹੜਾ ਇਹ ਬਰਕਲੇ ਗ੍ਰੈਜੂਏਟਸ ਹੋਰ ਵੀ ਕਰਨ ਵਾਲੇ ਸ਼ਾਮਲ ਸੀਗੇ। ਨਿਊਯਾਰਕ ਟਾਈਮ ਦੇ ਮੁਤਾਬਕ ਬਾਲਾਜੀ ਨੇ ਵੀਹ ਸੌ ਬਾਈ ਦੇ ਸ਼ੁਰੂਆਤ ਦੇ ਵਿੱਚ ਜਿਹੜਾ ਚੈਟ ਦਾ ਜਿਹੜਾ ਸੀਗਾ ਜੀ ਪੀ ਟੀ ਫੋਰ ਨਾਂ ਦੀ ਇੱਕ ਨਵੀਂ ਜਿਹੜੀ ਸਕੀਮ ਸੀਗੀ ਜਾਂ ਉਹਦੇ ਲਈ ਡਾਟਾ ਕਲੈਕਟ ਕਰਨਾ ਸ਼ੁਰੂ ਕੀਤਾ। ਵੀਹ ਸੌ ਬਾਈ ਦੀ ਸ਼ੁਰੂਆਤ ਦੇ ਵਿੱਚ ਜੀ ਪੀ ਟੀ ਫੋਰ ਜਿਹੜਾ ਚਰਚਾ ਦੇ ਵਿੱਚ ਆਉਂਦਾ ਔਰ ਬਾਈ ਦੇ ਵਿੱਚ ਉਹਨਾਂ ਨੇ ਇਹ ਮਹਿਸੂਸ ਕਰਨਾ ਸ਼ੁਰੂ ਕੀਤਾ ਕਿ ਇਹਦੇ ਡਿਵੈਲਪ ਕਰਨ ਦੇ ਲਈ ਕਾਪੀਰਾਈਟਸ ਨੂੰ ਵਾਇਓਲੇਟ ਕੀਤਾ ਜਾ ਰਿਹਾ। ਇਹ ਫਿਰ ਮੁੜ ਕੇ ਜਾ ਕੇ ਤੇਈ ਪਿਛਲੇ ਸਾਲ ਨਵੰਬਰ ਦੇ ਵਿੱਚ ਜਿਹੜੀ ਆ ਉਹ ਚਰਚਾ ਦੇ ਵਿੱਚ ਆਉਂਦੀ ਆ ਤੇ ਇੰਨੀ ਜ਼ਿਆਦਾ ਪਪੂਲਰ ਹੋ ਜਾਂਦੀ ਆ। ਤੇ ਹੁਣ ਸਾਲ ਬਾਅਦ ਇਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਹੀ ਉਹਦਾ ਸੋਰਾ ਜਿਹੜਾ ਜੀ ਪੀ ਟੀ ਦਾ ਵੀਡੀਓ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਵੀਡੀਓ ਬਣਾਉਣ ਵਾਲੀ ਜਿਹੜਾ ਉਹਨੂੰ ਸ਼ੁਰੂ ਕੀਤਾ। ਚੈਟ ਜੀ ਪੀ ਟੀ ਜਾਂ ਓਪਨ ਏਆਈ ਕੀ ਹੈ, ਸ਼ਾਇਦ ਤੁਹਾਨੂੰ ਪਤਾ ਹੋਊਗਾ। ਚੈਟ ਜੀ ਪੀ ਟੀ ਅਸਲ ਦੇ ਵਿੱਚ ਇੱਕ ਜਿਹੜੇ ਚੈਟ ਬੋਟਸ ਨੇ, ਉਹਦਾ ਮਤਲਬ ਕੀ ਆ ਕਿ ਤੁਸੀਂ ਗੂਗਲ ਤੇ ਤਾਂ ਜਾਣਕਾਰੀ ਸਰਚ ਕਰਦੇ ਆ, ਪਰ ਇਹਦੇ ਵਿੱਚ ਤੁਸੀਂ ਕੁਝ ਵੀ ਟਾਈਪ ਕਰ ਦਿਓ, ਤੁਸੀਂ ਬੋਲ ਲਓ ਕੁਝ ਵੀ। ਜਿਹੜਾ ਓਪਨ ਏਆਈ ਦਾ ਜੀ ਪੀ ਟੀ ਹੈ ਫੋਰ ਆ, ਉਹਦੇ ਵਿੱਚ ਬੋਲ ਲਓ, ਪੰਜਾਬੀ ਬੋਲ ਲਓ, ਹਿੰਦੀ ਬੋਲ ਲਓ, ਅੰਗਰੇਜ਼ੀ ਬੋਲੋ, ਉਹਨੂੰ ਬੋਲ ਕੇ ਕੁਝ ਵੀ ਕਹਿ ਦਿਓ, ਮੈਨੂੰ ਇਹਦੇ ਬਾਰੇ ਦੱਸ, ਉਹ ਉਸੇ ਵੇਲੇ ਤੁਹਾਨੂੰ ਬੋਲ ਕੇ ਦੱਸਦੀ ਹੈ ਜਾਂ ਉਹ ਨਾਲ ਨਾਲ ਟਾਈਪ ਹੋਈ ਜਾਂਦਾ, ਸਾਰਾ ਤੁਹਾਡੇ ਕੋਲ ਆ ਜਾਂਦਾ। ਇਹ ਓਪਨ ਏਆਈ ਆ। ਉਸ ਓਪਨ ਏਆਈ ਦੀ ਜਿਹੜੀ ਇਹ ਗੱਲਬਾਤ ਕਰ ਰਿਹਾ ਤੇ ਜਿੱਦਾਂ ਮੈਂ ਪਹਿਲਾਂ ਦੱਸਿਆ, ਕਿ ਐਲਨ ਮਸਕ ਤੇ ਐਲਟਮੈਨ ਦੇ ਨਾਲ ਮਿਲ ਕੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਓਪਨ ਏ ਆਈ ਬਣੀ ਸੀ, ਜਿਹੜੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਰਿਸਰਚ ਕੰਪਨੀ ਸੀਗੀ। ਜਿਹੜਾ ਚੈਟ ਜੀਪੀਟੀ ਉਹ ਇੱਕ ਇਹਨਾਂ ਦੀ ਕਹਿ ਲਓ ਸਰਵਿਸ ਸੀਗੀਆਂ ਜਿਹੜੀ ਇਹ ਦੇ ਰਹੀ ਸੀ ਦੇ ਰਹੀ ਸੀਗੀ। ਬਾਅਦ ਦੇ ਵਿੱਚ ਐਲਨ ਮਸਕ ਨੇ ਜਿਹੜੀ ਓਪਨ ਏ ਆਈ ਆ ਤੇ ਜਿਹੜਾ ਇਹ ਸੈਮ ਐਲਟਮੈਨ ਸੀਗਾ, ਉਹਨਾਂ ਦੇ ਨਾਲ ਹੀ ਇਹ ਕੰਪਨੀ ਤੇ ਹੋਰ ਜਿਹੜੀ ਉਹਨਾਂ ਦੇ ਉੱਤੇ ਮੁਕੱਦਮਾ ਵੀ ਕੀਤਾ ਸੀ, ਇਹ ਛੱਡ ਦਿੱਤੀ ਸੀ। ਬਾਅਦ ਦੇ ਵਿੱਚ ਇਹਨਾਂ ਦਾ ਆਪਸ ਦੇ ਵਿੱਚ ਰੌਲਾ ਰੱਪਾ ਕਾਫੀ ਕੁਛ ਇਹਦੇ ਬਾਰੇ ਪੈਂਦਾ ਰਿਹਾ। ਸੋ ਹੁਣ ਜਿਹੜਾ ਇਹ ਮਾਮਲਾ ਬਹੁਤ ਚਰਚਾ ਦੇ ਵਿੱਚ ਆ ਕਿ ਇਹ ਨੌਜਵਾਨ ਜਿਹੜੀ ਇਹਦੀ ਟ੍ਰੈਜਿਕ ਡੈਥ ਹੋਈ ਆ, ਓਪਨ ਏ ਆਈ ਦੇ ਸਾਬਕਾ ਰਿਸਰਚਰ ਸੁਚਿਰ ਬਾਲਾਜੀ, ਛੱਬੀ ਸਾਲ ਉਮਰ, ਅਪਾਰਟਮੈਂਟ ਦੇ ਵਿੱਚ ਛੱਬੀ ਨਵੰਬਰ ਨੂੰ ਸੈਨ ਫਰਾਂਸਿਸਕੋ ਦੇ ਵਿੱਚ ਜਿਹੜਾ ਇਹ ਮਰਿਆ ਲੱਭਿਆ ਉੱਥੋਂ। ਪੁਲਿਸ ਕਹਿੰਦੀ ਹੈ ਸੁਸਾਈਡ ਸੀ, ਹੋਰ ਮਾਮਲਾ ਕੋਈ ਨਹੀਂ ਹੈ। ਪਰ ਓਪਨ ਏ ਆਈ ਦੇ ਵਿੱਚ ਚਾਰ ਸਾਲ ਕੰਮ ਕਰਨ ਤੋਂ ਬਾਅਦ ਅਗਸਤ ਦੇ ਵਿੱਚ ਜਦੋਂ ਇਹ ਛੱਡਦਾ ਆ, ਉਹਦੇ ਤੋਂ ਬਾਅਦ ਇਹਨੇ ਜਿਸ ਤਰੀਕੇ ਦੇ ਨਾਲ ਇਹਦੇ ਬਾਰੇ ਉਸ ਵੇਲੇ ਦੱਸਿਆ ਸੀ ਔਰ ਓਪਨ ਏ ਆਈ ਦਾ ਜਿਹੜਾ ਰਿਸਪੌਂਸ ਸੀ ਇਹਦੇ ਉੱਤੇ, ਉਹਨਾਂ ਨੇ ਵੀ ਕਿਹਾ ਕਿ ਬੜਾ ਮਾੜਾ ਹੋਇਆ, ਕੰਡੋਲੈਂਸ ਉਹਨਾਂ ਨੇ ਕੀਤੀ ਹੈ ਇਹਦੇ ਉੱਤੇ ਕਿ ਕੰਪਨੀ ਦਾ ਪੁਰਾਣਾ ਮੁਲਾਜ਼ਮ ਸੀਗਾ। ਪਰ ਇਹਦੇ ਲੀਗਲ ਕੰਟੈਕਸਟ ਕਈ ਆ, ਕਈ ਲਾ ਸੂਟ ਨਿਊਜ਼ ਪਬਲਿਸ਼ਰ ਜਿਹਦੇ ਵਿੱਚ ਨਿਊਯਾਰਕ ਟਾਈਮ ਜਾਂ ਜਿਹੜੇ ਜੌਨ ਗ੍ਰੈਸ਼ਮ ਵਰਗੇ ਸੀਗੇ ਆਥਰ, ਜਿਹੜੇ ਕਲੇਮ ਕਰਦੇ ਸੀ ਕਿ ਇਲੀਗਲ ਯੂਜ਼ ਹੋ ਰਿਹਾ ਆ ਇਹਦਾ ਕਾਪੀਰਾਈਟ ਮਟੀਰੀਅਲ ਦਾ, ਉਹ ਚਰਚਾ ਦੇ ਵਿੱਚ ਆ। ਤੇ ਉਹਦੇ ਨਾਲ ਇਹ ਜਿਹੜੀ ਖਬਰ ਆ ਇਸ ਵੇਲੇ ਜਿਹੜੀ ਹੋਰ ਗੁੰਝਲਦਾਰ ਹੋ ਰਹੀ ਹੈ ਤੇ ਇਹਦੇ ਵਿੱਚੋਂ ਸੱਚ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਤਾ ਲੱਗੇਗਾ। ਜਿਹੜੇ ਛੋਟੇ ਸ਼ਹਿਰ ਨੇ ਵਰਸਸ ਕਰੂਜ਼ ਸ਼ਿਪਸ ਨੇ, ਜਿਵੇਂ ਛੋਟੇ ਸ਼ਹਿਰ ਵਰਜੀਨੀਆ ਦੇ ਵਿੱਚ ਆ ਯਾਰਕ ਟਾਊਨ, ਬਾਰ ਹਾਰਬਰ ਜਾਂ ਸਕੈਗਵੇ, ਇਹਨਾਂ ਸ਼ਹਿਰਾਂ ਦੇ ਵਿੱਚ ਇੱਕ ਮੂਵਮੈਂਟ ਸ਼ੁਰੂ ਹੋ ਰਹੀ ਹੈ, ਇੱਕ ਲਹਿਰ ਚੱਲ ਰਹੀ ਹੈ। ਉਹ ਇਹ ਕਹਿ ਰਹੇ ਆ ਕਿ ਕਰੂਜ਼ ਸ਼ਿਪ ਬੰਦ ਹੋਣੇ ਚਾਹੀਦੇ ਆ। ਔਰ ਇਹ ਇਕੱਲੀ ਇਹਨਾਂ ਸ਼ਹਿਰਾਂ ਦੇ ਵਿੱਚ ਹੀ ਨਹੀਂ, ਦੁਨੀਆ ਦੇ ਵੱਡੇ ਹਿੱਸਿਆਂ ਦੇ ਵਿੱਚ ਇੱਕ ਇਸ ਵੇਲੇ ਲਹਿਰ ਚੱਲ ਰਹੀ ਆ ਜਿਹੜੀ ਕਰੂਜ਼ ਸ਼ਿਪ ਨੂੰ ਬੰਦ ਕਰਨ ਬਾਰੇ ਕਹਿੰਦੀ ਆ। ਹੁਣ ਕਰੂਜ਼ ਸ਼ਿਪ ਦੇ ਵਿੱਚ ਹਜ਼ਾਰਾਂ ਹੀ ਲੋਕ ਟਰੈਵਲ ਕਰਦੇ ਆ, ਲੋਕ ਜਾਂਦੇ ਆ, ਵਕੇਸ਼ਨ ਦੇ ਉੱਤੇ ਜਾਂਦੇ ਆ। ਉਹਦੇ ਨਾਲ ਕੁਦਰਤੀ ਤੌਰ ਦੇ ਉੱਤੇ ਇਕੋਨਮੀ ਦੇ ਉੱਤੇ ਬਹੁਤ ਵੱਡਾ ਅਸਰ ਪੈਂਦਾ। ਇਕੋਨਮੀ ਸਾਰੀ ਬੂਸਟ ਹੁੰਦੀ ਆ, ਕਿੰਨੇ ਲੋਕ ਟਰੈਵਲ ਕਰਦੇ ਆ, ਉਹਨਾਂ ਦਾ ਖਰਚਾ, ਖਾਣਾ ਪੀਣਾ, ਹੋਰ ਸਾਰਾ ਕੁਝ, ਟਰਾਂਸਪੋਰਟੇਸ਼ਨ, ਇਹਨਾਂ ਦੇ ਉੱਤੇ ਬਹੁਤ ਵੱਡਾ ਫਰਕ ਪੈਂਦਾ ਇਸ ਚੀਜ਼ ਦੇ ਨਾਲ। ਲੋਕਲ ਲੋਕ ਇਹ ਕਹਿ ਰਹੇ ਆ ਕਿ ਸਾਡਾ ਇਹਦੇ ਨਾਲ ਨੁਕਸਾਨ ਹੁੰਦਾ। ਜਦੋਂ ਉਹਨਾਂ ਨੂੰ ਇਹ ਕਹਿੰਦੇ ਆ ਕਿ ਇਹਦੇ ਨਾਲ ਰੈਵਨਿਊ, ਉਹ ਕਹਿੰਦੇ ਵੀ ਸਾਡਾ ਕੀ ਬਣਦਾ ਇਹਦੇ ਨਾਲ? ਜਿਹੜੀ ਕਰੂਜ਼ ਲਾਈਨ ਆ, ਜਿਹੜੀ ਕੰਪਨੀ ਆ, ਜੋ ਕੁਛ ਉਹ ਕਰ ਰਹੀ ਆ, ਫਾਇਦਾ ਤਾਂ ਉਹਨਾਂ ਦਾ ਹੋ ਰਿਹਾ, ਰੈਵਨਿਊ ਤਾਂ ਉਹਨਾਂ ਨੂੰ ਆਉਂਦਾ, ਸਾਨੂੰ ਕੀ ਆਉਂਦਾ? ਉਹਨਾਂ ਦੇ ਪੱਲੇ ਪੈਂਦਾ ਟ੍ਰੈਫਿਕ, ਪੋਲਿਊਸ਼ਨ। ਉਹ ਕਹਿੰਦੇ ਵੀ ਇਹ ਬੰਦ ਕਰੋ ਇਹਨਾਂ ਨੂੰ ਜਾਂ ਘੱਟੋ ਘੱਟ ਇਹਦੀ ਲਿਮਟ ਕਰ ਦਿਓ ਵੀ ਇੰਨੇ ਜਹਾਜ਼ ਇੱਥੇ ਆ ਕੇ ਪੈਸੰਜਰ ਲਿਜਾ ਸਕਦੇ, ਇਹ ਤੋਂ ਵੱਧ ਨਹੀਂ। ਜਿਹੜੀ ਲੋਕਲ ਲਾਈਫ ਆ ਉਹ ਸਾਰੀ ਦੀ ਸਾਰੀ ਤਬਾਹ ਹੋ ਰਹੀ ਆ, ਲੋਕ ਇਲਾਕੇ ਛੱਡ ਕੇ ਜਾਣ ਲੱਗ ਪਏ। ਇੱਕ ਤੇ ਇਹਦਾ ਆਰਥਿਕ ਪ੍ਰਭਾਵ ਆ, ਦੂਜਾ ਇਹਦਾ ਜਿਹੜਾ ਐਨਵਾਇਰਮੈਂਟਲ ਇੰਪੈਕਟ ਆ। ਕਰੂਜ਼ ਇੰਡਸਟਰੀ ਕਲੇਮ ਕਰਦੀ ਆ ਕਿ ਅਸੀਂ ਲੋਕਲ ਇਕਨੋਮੀ ਨੂੰ ਬੂਸਟ ਕਰਦੇ ਆ, ਪਰ ਆਲੋਚਕ ਇਹ ਕਹਿੰਦੇ ਆ ਕਿ ਮੋਸਟਲੀ ਇਹ ਕਰੂਜ਼ ਲਾਈਨਸ ਨੂੰ ਬੈਨੀਫਿਟ ਕਰਦੇ ਆ, ਨਾ ਕਿ ਕਮਿਊਨਿਟੀਜ਼ ਨੂੰ। ਲੋਕਾਂ ਨੂੰ ਕੋਈ ਕਿਸੇ ਦਾ ਘਰ ਆ ਸਮੁੰਦਰ ਦੇ ਕੰਢੇ ਦੇ ਉੱਤੇ, ਮੰਨ ਲਓ ਵੈਨਕੂਵਰ ਕਿਤੇ ਉੱਥੇ, ਉਹਨੂੰ ਕਰੂਜ਼ ਦਾ ਕੀ ਫਾਇਦਾ?
ਜਿਹੜਾ ਜਿੰਨੇ ਬਿਨਾਂ ਸ਼ੱਕ ਉੱਥੇ ਟਰਾਂਸਪੋਰਟੇਸ਼ਨ ਆ, ਇੰਡਸਟਰੀ ਆ, ਰੈਸਟੋਰੈਂਟਸ ਨੇ, ਪਰ ਉਹ ਕਹਿੰਦੇ ਨੁਕਸਾਨ ਜ਼ਿਆਦਾ ਹੋ ਰਿਹਾ। ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ, ਇਹਨਾਂ ਨੇ ਆਰਗੇਨਾਈਜੇਸ਼ਨਸ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਔਰ ਹੁਣ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੱਤਾ, ਲੋਕਾਂ ਨੂੰ ਇਹਦੇ ਬਾਰੇ ਅਵੇਅਰ ਕਰਨਾ ਸ਼ੁਰੂ ਕਰ ਦਿੱਤਾ ਕਿ ਤੁਹਾਡੇ ਨਾਲ ਤੁਹਾਡਾ ਨੁਕਸਾਨ ਹੋ ਰਿਹਾ। ਔਰ ਇੱਕ ਗਲੋਬਲ ਮੂਵਮੈਂਟ ਬਣਦੀ ਜਾ ਰਹੀ ਹੈ। ਜਿਹੜੇ ਅਲਾਸਕਾ ਦੇ ਵਿੱਚ ਜਾਂ ਮੇਨ ਦੇ ਵਿੱਚ, ਵੈਨਿਸ ਦੇ ਵਿੱਚ ਕਰੂਜ਼ ਸ਼ਿਪ ਨੂੰ ਲਿਮਟ ਕੀਤਾ ਜਾ ਰਿਹਾ ਕਿ ਇੰਨੇ ਆ ਸਕਦੇ ਆ, ਇਹਦੇ ਤੋਂ ਵੱਧ ਨਹੀਂ ਆ ਸਕਦੇ। ਜਿਹੜੀ ਓਵਰ ਕਰਾਊਡਿੰਗ ਦੀ ਪ੍ਰੋਬਲਮ ਆ, ਛੋਟੇ ਸ਼ਹਿਰਾਂ ਦੇ ਵਿੱਚ ਟ੍ਰੈਫਿਕ ਜਾਮ, ਸਾਈਡਵਾਕ ਜਾਮ, ਜਿਹੜੀ ਇਨਫਰਾਸਟ੍ਰਕਚਰ ਪੂਰੇ ਦਾ ਪੂਰਾ ਉਹ ਸਟ੍ਰੈਸ ਦੇ ਵਿੱਚ ਆ, ਕਰੂਜ਼ ਸ਼ਿਪ ਜਿਹੜੇ ਆ ਉਹ ਮਤਲਬ ਲੋਕਾਂ ਦੀ ਰੋਜ਼ਮਰਾ ਦੀ ਜ਼ਿੰਦਗੀ ਨੂੰ ਮੁਸ਼ਕਲ ਕਰ ਰਹੇ ਆ। ਔਰ ਐਨਵਾਇਰਮੈਂਟ ਕੰਸਰਨ ਬਹੁਤ ਵੱਡਾ ਆ। ਕਰੂਜ਼ ਸ਼ਿਪ ਜਿਹੜੇ ਨੇ, ਏਅਰ ਨੂੰ ਪੋਲਿਊਸ਼ਨ, ਏਅਰ ਪੋਲਿਊਸ਼ਨ, ਪਾਣੀ ਦਾ ਪੋਲਿਊਸ਼ਨ, ਭਾਵੇਂ ਕਿਹਾ ਜਾ ਰਿਹਾ ਕਿ ਸਸਟੇਨੇਬਲ ਆ, ਪਰ ਐਕਟਿਵਿਸਟ ਇਸ ਵੇਲੇ ਇਕੱਠੇ ਹੋ ਰਹੇ ਆ, ਇਹਨਾਂ ਦੇ ਵਿਰੋਧ ਦੇ ਵਿੱਚ ਨੇ, ਇਹਦਾ ਜਿਹੜਾ ਨੈਗੇਟਿਵ ਇੰਪੈਕਟ ਆ ਉਹਨੂੰ ਲੈ ਕੇ ਸੁਚੇਤ ਹੋ ਰਹੇ ਨੇ। ਕਈ ਥਾਵਾਂ ਦੇ ਉੱਤੇ ਕਾਨੂੰਨੀ ਲੜਾਈ ਲੜੀ ਜਾ ਰਹੀ ਆ ਔਰ ਇਹਦੇ ਵਿੱਚ ਮਿਕਸ ਜਿਹੀ ਸਕਸੈਸ ਮਿਲ ਰਹੀ ਹੈ। ਜਿਵੇਂ ਚਾਰਲਸਟਨ ਦੇ ਵਿੱਚ ਆ, ਉੱਥੇ ਉਹ ਕਾਮਯਾਬ ਹੋ ਗਿਆ ਕਰੂਜ਼ ਸ਼ਿਪ ਦੀਆਂ ਵਿਜ਼ਿਟ ਨੂੰ ਘਟਾਉਣ ਦੇ ਵਿੱਚ। ਜਿਹੜੇ ਜਿਵੇਂ ਕੀ ਵੈਸਟ ਆ ਜਾਂ ਦੂਜੇ ਸ਼ਹਿਰ ਹੈਗੇ ਆ, ਉੱਥੇ ਸਟਰਗਲ ਕਰ ਰਹੇ ਆ ਸਰਕਾਰ ਦੇ ਵਿਰੋਧ ਦੇ ਨਾਲ ਜਾਂ ਜਿਹੜਾ ਇੰਡਸਟਰੀ ਦਾ ਪੁਸ਼ਬੈਕ ਆ ਉੱਥੇ ਕਿ ਉਹ ਕੁਛ ਨਾ ਕੁਛ ਕੀਤਾ ਜਾ ਸਕਣ। ਪਰ ਮਾਮਲਾ ਬੜਾ ਅਜੀਬ ਆ ਇਹ। ਆਮ ਤੌਰ ਦੇ ਉੱਤੇ ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਇਹ ਸਾਰੀ ਦੀ ਸਾਰੀ ਇੰਡਸਟਰੀ ਫਾਇਦਾ ਦਿੰਦੀ ਆ, ਇਹਨੂੰ ਬੰਦ ਕਿਸੇ ਨੇ ਕਿਉਂ ਕਰਨਾ ਚਾਹੀਦਾ, ਤਾਂ ਇੱਕ ਬਹੁਤ ਪੋਜ਼ਿਟਿਵ ਇੰਪੈਕਟ ਆ। ਪਰ ਉਹ ਸਾਰਾ ਕੁਛ ਜਿਹੜਾ ਉਹਦਾ ਵਿਰੋਧ ਆ ਉਹ ਇਸ ਵੇਲੇ ਕਿਤੇ ਨਾ ਕਿਤੇ ਬਹੁਤ ਵੱਡਾ ਹੋ ਗਿਆ ਤੇ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਹੜਾ ਇੰਪੈਕਟ ਆ ਉਸ ਉਹ ਇਸ ਇੰਡਸਟਰੀ ਦੇ ਉੱਤੇ ਪਏਗਾ। ਔਰ ਗੱਲ ਵੀ ਇੱਕ ਲੋਕ ਹੋਰ ਇਹਦੇ ਬਾਰੇ ਸੁਚੇਤ ਹੋ ਰਹੇ ਆ ਜਾਂ ਲੋਕ ਘੱਟੋ ਘੱਟ ਸੋਚ ਰਹੇ ਆ ਵੀ ਗੱਲ ਤਾਂ ਇਹਨਾਂ ਦੀ ਜਾਇਜ਼ ਆ, ਜਿਹੜਾ ਲੋਕਲ ਉੱਥੇ ਰਹਿਣ ਸਹਿਣ ਆ ਜਾਂ ਸਾਰਾ ਕੁਛ ਹੈਗਾ ਉਹਦੇ ਉੱਤੇ ਜਿਹੜਾ ਇਹਦਾ ਨੈਗੇਟਿਵ ਇੰਪੈਕਟ ਪੈਂਦਾ, ਉਹਦੇ ਲਈ ਕੌਣ ਜ਼ਿੰਮੇਵਾਰ ਆ ਜਾਂ ਉਹਦੇ ਲਈ ਇਹ ਕੰਪਨੀਆਂ ਕੀ ਕਰ ਰਹੀਆਂ, ਉਹ ਫਾਇਦਾ ਅਸਲ ਦੇ ਵਿੱਚ ਇਕਨੋਮਿਕ ਰੈਵਨਿਊ ਸਾਰੇ ਦਾ ਸਾਰਾ ਕਿੱਧਰਲੇ ਪਾਸੇ ਜਾ ਰਿਹਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਇਸ ਵੇਲੇ ਜਿਹੜੀ ਚਿੰਤਾ ਵਾਲੀ ਗੱਲ ਆ। ਤੇ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਕਿਉਂਕਿ ਗਲੋਬਲ ਆ, ਦੁਨੀਆ ਦੇ ਲਗਭਗ ਸਾਰੇ ਸ਼ਹਿਰਾਂ ਦੇ ਵਿੱਚ ਇਸ ਕਿਸਮ ਦੀਆਂ ਸਮੱਸਿਆਵਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣਾ ਕਰਨਾ ਪਊਗਾ। ਕਰੂਜ਼ ਸ਼ਿਪ ਦਾ ਵਿਰੋਧ ਗੱਲ ਬਿਲਕੁਲ ਨਵੀਂ ਹੈ, ਪਰ ਵਿਸ਼ਵ ਦੇ ਬਹੁਤ ਸਾਰੇ ਥਾਵਾਂ ਦੇ ਉੱਤੇ ਇਹ ਚੀਜ਼ ਇਸ ਵੇਲੇ ਜਿਹੜੀ ਆ ਉਹ ਵਾਪਰ ਰਹੀ ਹੈ। ਅਗਲੀ ਗੱਲਬਾਤ ਦੋਸਤੋ, ਜਿਹੜੀ ਯੂਨਾਈਟਿਡ ਹੈਲਥ ਕੇਅਰ ਦੇ ਸੀ ਈ ਓ ਆ ਬ੍ਰਾਇਨ ਥਾਂਪਸਨ, ਉਹਨਾਂ ਬਾਰੇ ਬਹੁਤ ਸਾਰੀ ਅਸੀਂ ਗੱਲਬਾਤ ਇਹਨਾਂ ਬਾਰੇ ਪਹਿਲਾਂ ਵੀ ਕਰ ਚੁੱਕੇ ਹਾਂ। ਲਗਭਗ ਰੋਜ਼ ਹੀ ਇਹਨਾਂ ਬਾਰੇ ਅਪਡੇਟਸ ਆਉਂਦੀਆਂ ਕਿਉਂਕਿ ਘਟਨਾ ਬਹੁਤ ਵੱਡੀ ਆ। ਬਿਲਕੁਲ ਨਿਊਯਾਰਕ ਦੇ ਐਨ ਗੜ੍ਹ ਦੇ ਵਿੱਚ ਜਿੱਥੇ ਮਤਲਬ ਕੋਈ ਚਿੜੀ ਵੀ ਪਰ ਨਹੀਂ ਮਾਰ ਸਕਦੀ, ਉਸ ਥਾਂ ਦੇ ਉੱਤੇ ਸ਼ਰੇਆਮ ਇੱਕ ਯੂਨਾਈਟਿਡ ਹੈਲਥ ਕੇਅਰ ਅਮਰੀਕਾ ਦੀ ਏਡੀ ਵੱਡੀ ਕੰਪਨੀ ਦੇ ਸੀਈਓ ਨੂੰ ਦਿਨ ਦਿਹਾੜੇ ਗੋਲੀ ਮਾਰ ਦੇਣੀ ਔਰ ਕਿਸੇ ਨੂੰ ਪਤਾ ਨਹੀਂ ਲੱਗਦਾ ਇਹਦੇ ਬਾਰੇ ਕਿ ਕੋਈ ਕਿਉਂ ਕਰ ਗਿਆ ਜਾਂ ਕੀ ਗੱਲਬਾਤ ਹੋ ਗਈ। ਬਹੁਤ ਵੱਡੀ ਘਟਨਾ ਸੀ, ਦਸੰਬਰ ਚਾਰ ਨੂੰ ਵਾਪਰੀ ਸੀ। ਆਪਾਂ ਤੁਹਾਡੇ ਨਾਲ ਗੱਲਬਾਤ ਕੀਤੀ। ਮਿਡ ਟਾਊਨ ਮੈਨਹਟਨ ਦੇ ਵਿੱਚ ਲੁਈਗੀ ਮੈਂਗਿਓਨ, ਉਹਨੂੰ ਫੜ ਲਿਆ ਗਿਆ ਬਾਅਦ ਦੇ ਵਿੱਚ, ਛੱਬੀ ਸਾਲਾ ਵਿਅਕਤੀ, ਔਰ ਪਤਾ ਲੱਗਿਆ ਕਿ ਮੋਟੀਵੇਟਡ ਹੋਇਆ ਜਿਹੜਾ ਗੁੱਸਾ ਆ ਯੂ ਐਸ ਦੇ ਹੈਲਥ ਕੇਅਰ ਸਿਸਟਮ ਦੇ ਖਿਲਾਫ, ਉਹਦੇ ਤੋਂ ਉਹਨੇ ਆਪਣੀ ਗੱਲਬਾਤ ਸਾਰੀ ਬਾਅਦ ਦੇ ਵਿੱਚ ਦੱਸੀ ਆ। ਹੁਣ ਉਹਦੇ ਬਾਰੇ ਇੱਕ ਨਵੀਂ ਗੱਲ ਜਿਹੜੀ ਅੱਜ ਕੀ ਸਾਹਮਣੇ ਆਈ ਆ, ਉਹ ਇਹ ਆਈ ਆ ਕਿ ਜਿਹੜਾ ਬ੍ਰਾਇਨ ਥੌਪਸਨ ਸੀ, ਇਹਨੂੰ ਪਤਾ ਸੀ ਕਿ ਲੋਕ ਅੱਕੇ ਪਏ ਨੇ ਜਾਂ ਲੋਕਾਂ ਦੀ ਜਿਹੜੀ ਫਰਸਟ੍ਰੇਸ਼ਨ ਸੀ ਜਾਂ ਇਹ ਲਿਊਜੀ ਮੈਂਗਿਓਨ ਬਾਰੇ ਜਿਹੜੀ ਫਰਸਟ੍ਰੇਸ਼ਨ, ਇਹਦੀ ਫਰਸਟ੍ਰੇਸ਼ਨ ਸੀ ਇਦਾਂ ਦੇ ਹੋਰ ਲੋਕਾਂ ਦੀ, ਮਤਲਬ ਪਾਰਟਿਕੂਲਰਲੀ ਇਸ ਵਿਅਕਤੀ ਬਾਰੇ ਤਾਂ ਨਹੀਂ, ਉਹਨੂੰ ਪਤਾ ਸੀ ਇਸ ਗੱਲ ਦਾ ਕਿ ਇਹ ਇਸ ਤਰ੍ਹਾਂ ਦਾ ਜਿਹੜਾ ਕੁਝ ਲੋਕਾਂ ਦੇ ਮਨਾਂ ਦੇ ਵਿੱਚ ਚੱਲ ਰਿਹਾ, ਤੇ ਉਹਨੇ ਯੂਨਾਈਟਿਡ ਜਿਹੜੀ ਇਹ ਸੀਗੀ ਇਸ ਹੈਲਥ ਕੇਅਰ ਸਿਸਟਮ ਦੇ ਉੱਤੇ ਜਾਂ ਜਿਹੜੀ ਯੂਨਾਈਟਿਡ ਹੈਲਥ ਕੇਅਰ ਆ, ਇਹਦੇ ਇਮੇਜ ਸੰਬੰਧੀ ਆਪਣੇ ਨਾਲਦਿਆਂ ਦੇ ਨਾਲ, ਕੁਲੀਗਸ ਦੇ ਨਾਲ ਗੱਲਬਾਤ ਵੀ ਕੀਤੀ ਸੀ। ਇਹ ਬਹੁਤ ਮਹੱਤਵਪੂਰਨ ਗੱਲਬਾਤ ਆ ਕਿ ਇਹ ਕੋਈ ਹਵਾ ਦੇ ਵਿੱਚੋਂ ਜਿਹੜਾ ਲਿਊਜੀ ਮੈਂਗਿਓਨ ਛੱਬੀ ਸਾਲਾ ਉੱਠ ਕੇ ਗੋਲੀਆਂ ਨਹੀਂ ਚਲਾ ਦਿੰਦਾ ਉਹਦੇ ਪਿੱਛੇ। ਅੱਛਾ, ਇਹਦੇ ਨਾਲ ਹੁਣ ਇੱਕ ਲਹਿਰ ਬਣ ਰਹੀ ਆ ਉੱਥੇ, ਇਹ ਨੌਜਵਾਨ ਨੂੰ ਹੀਰੋ ਬਣਾ ਕੇ ਪੇਸ਼ ਕਰ ਰਹੇ ਆ ਕੁਝ ਲੋਕ ਜਾਂ ਕੁਝ ਜਿਹੜੀਆਂ ਖਬਰਾਂ ਨੇ ਕਿ ਜਿੱਦਾਂ ਉਹ ਜਿਹੜੀ ਅਮਰੀਕਨ ਦੀ ਜਿਹੜੀ ਫਰਸਟ੍ਰੇਸ਼ਨ ਆ ਇਹ ਸਾਰੇ ਸਿਸਟਮ ਦੇ ਖਿਲਾਫ ਵੀ ਉਹਦੇ ਵਿੱਚੋਂ ਨਿਕਲਿਆ, ਉਹਦੀਆਂ ਪੋਸਟਾਂ, ਉਹਦਾ ਹੋਰ ਸਾਰਾ ਕੁਝ ਸ਼ੇਅਰ ਕਰਕੇ ਉਹਨੂੰ, ਔਰ ਨਾਲ ਹੀ ਹੁਣ ਜਦੋਂ ਇਹ ਗੱਲ ਸਾਹਮਣੇ ਆਉਂਦੀ ਹੈ, ਉਹਦੇ ਕੁਲੀਗਸ ਨੇ ਦੱਸਣਾ ਸ਼ੁਰੂ ਕਰ ਦਿੱਤਾ ਬ੍ਰਾਇਨ ਥੌਪਸਨ ਦੇ ਕਿ ਉਹ ਸਾਡੇ ਨਾਲ ਵੀ ਇਹ ਗੱਲ ਕਰਦਾ ਸੀ ਕਿ ਸਾਨੂੰ ਆਪਣੀ ਇਮੇਜ ਸੁਧਾਰਨ ਦੇ ਲਈ ਕੁਝ ਨਾ ਕੁਝ ਕਰਨਾ ਚਾਹੀਦਾ, ਤਾਂ ਉਸ ਵੇਲੇ ਗੱਲਬਾਤ ਹੋਰ ਵੀ ਜ਼ਿਆਦਾ ਜਿਹੜੀ ਉਹ ਆ ਰਹੀ ਆ। ਉਹਨੂੰ ਇੱਕ ਮਤਲਬ ਇਸ ਤਰੀਕੇ ਦੇ ਨਾਲ ਜਿਹੜਾ ਮਤਲਬ ਜਿਹੜਾ ਸਿੰਬਲ ਆਫ ਸਿਸਟੈਮਿਕ ਇਸ਼ੂਜ਼ ਕਿਹਾ ਜਾ ਸਕਦਾ ਯੂ ਐਸ ਹੈਲਥ ਕੇਅਰ ਸਿਸਟਮ ਦੇ ਵਿੱਚ, ਕਿ ਜਿਹੜੀ ਜਿਹੜੇ ਲੋਕ ਉਸ ਵਲਨਰੇਬਲ ਪੋਪੂਲੇਸ਼ਨ ਨੂੰ ਡਿਨਾਈ ਕਰ ਰਹੇ। ਹਾਲਾਂਕਿ ਹੈਲਥ ਕੇਅਰ ਸਿਸਟਮ ਬਹੁਤ ਸਿੱਧਾ ਆ, ਹਰ ਇੱਕ ਬੰਦੇ ਕੋਲ ਇੰਸ਼ੋਰੈਂਸ ਹੋਣੀ ਚਾਹੀਦੀ, ਜਿਹਦੇ ਕੋਲ ਹੈ ਨਹੀਂ ਉਹਦੇ ਕੋਲ ਸਰਕਾਰ ਨੇ ਓਬਾਮਾ ਕੇਅਰ ਜਾਂ ਮੈਡੀਕੇਅਰ, ਮੈਡੀਕੇਡ ਸਾਰਾ ਕੁਝ ਉਹਨੂੰ ਦਿੱਤਾ ਆ, ਪਰ ਫਿਰ ਵੀ ਇਹ ਸਾਰੇ ਇੰਸ਼ੋਰੈਂਸ ਕੰਪਨੀਆਂ, ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ, ਇਹਨਾਂ ਸਾਰਿਆਂ ਦੇ ਵਿੱਚ ਮੋਟਾ ਪੈਸਾ ਬਣ ਰਿਹਾ, ਲੋਕ ਸਫਰ ਕਾ ਹੋ ਰਹੇ ਆ, ਲੋਕ ਸਫਰ ਕਰ ਰਹੇ ਆ, ਤੰਗ ਨੇ। ਇਹਦੇ ਸਾਰੇ ਦੇ ਵਿੱਚੋਂ ਹੁਣ ਜਿਹੜਾ ਰਿਐਕਸ਼ਨ ਨਿਕਲ ਕੇ ਆ ਰਿਹਾ ਲੋਕਾਂ ਦਾ, ਜਿਹੜਾ ਬੈਕਲੈਸ਼, ਆਨਲਾਈਨ ਬੈਕਲੈਸ਼ ਜਿਹੜਾ ਨਿਕਲ ਕੇ ਆ ਰਿਹਾ ਔਰ ਉਹਨੂੰ ਜਿਸ ਕਿਸਮ ਦਾ ਹੀਰੋ ਬਣਾਇਆ ਜਾ ਰਿਹਾ, ਇਹ ਇੱਕ ਅਮਰੀਕਾ ਦੇ ਲਈ ਵੱਡੀ ਚਿੰਤਾ ਵਾਲੀ ਗੱਲ ਵੀ ਆ ਔਰ ਸੋਚਣ ਵਾਲੀ ਗੱਲ ਵੀ ਆ ਕਿ ਜਿਹੜਾ ਇੱਕ ਰੂਰਲ ਆਇਓਵਾ ਦੇ ਵਿੱਚ ਬ੍ਰਾਇਨ ਥੌਮਸਨ, ਉੱਥੇ ਇਹਦੇ ਕਮਿਊਨਿਟੀ ਦੇ ਵਿੱਚ ਆਪਣੇ ਜਿਹੜਾ ਇੱਕ ਪਿੰਡ ਦੇ ਵਿੱਚ ਜਿੱਥੇ ਪਲਿਆ ਵੱਡਾ ਹੋਇਆ, ਯੂਨੀਵਰਸਿਟੀ ਆਫ ਆਇਓਵਾ ਦੇ ਵਿੱਚ ਪੜ੍ਹਾਈ ਕੀਤੀ, ਬਾਅਦ ਦੇ ਵਿੱਚ ਯੂਨਾਈਟਿਡ ਹੈਲਥ ਕੇਅਰ ਦੋ ਹਜ਼ਾਰ ਚਾਰ ਦੇ ਵਿੱਚ ਜੁਆਇਨ ਕਰ ਲੈਂਦਾ ਤੇ ਅਲਟੀਮੇਟਲੀ ਜਿਹੜੇ ਇਹ ਆ ਇਵੈਂਚੁਅਲੀ ਸੀਈਓ ਬਣਦੇ ਆ ਇਹਦੇ ਯੂਨਾਈਟਿਡ ਹੈਲਥ ਕੇਅਰ ਦੇ ਦੋ ਹਜ਼ਾਰ ਤੇਈ ਦੇ ਵਿੱਚ। ਉੱਥੇ ਵੀ ਬਹੁਤ ਸੋਗਮਈ ਮਾਹੌਲ ਆ, ਉਹਨਾਂ ਨੇ ਯਾਦ ਕੀਤਾ ਇਹਨੂੰ ਬ੍ਰਾਇਨ ਥੌਪਸਨ ਨੂੰ, ਪਰ ਜਿਹੜੀ ਇਹਨੇ ਇਹ ਕਹਿਣਾ ਬ੍ਰਾਇਨ ਥਾਂਪਸਨ ਦਾ ਕਿ ਹੁਣ ਗੱਲਾਂ ਬਾਹਰ ਆਉਣੀਆਂ ਕਿ ਇਹਨਾਂ ਨੂੰ ਵੀ ਚਿੰਤਾ ਸੀ ਆਪਣੀ ਕੰਪਨੀ ਦੇ ਇਮੇਜ ਬਾਰੇ, ਇਹ ਸੱਚਮੁੱਚ ਇੱਕ ਫਿਕਰ ਵਾਲੀ ਗੱਲ ਆ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।